ਮਾੜੇ ਅਨਸਰਾਂ ਦੇ ਖਿਲਾਫ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਇਸੇ ਦੇ ਤਹਿਤ ਬਠਿੰਡਾ ਦੇ ਬੱਸ ਅੱਡੇ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਅਤੇ ਡੀਐਸਪੀ ਹਰਬੰਸ ਸਿੰਘ ਦੀ ਅਗਵਾਈ ਦੇ ਵਿੱਚ ਵੱਖ-ਵੱਖ ਥਾਣਿਆਂ ਦੀਆਂ ਟੀਮਾਂ ਦੇ ਵੱਲੋਂ ਬੱਸ ਅੱਡੇ ਤੇ ਮੁਸਾਫਿਰਾਂ ਦੇ ਬੈਗ, ਅਟੈਚੀ ਚੈੱਕ ਕੀਤੇ ਗਏ, ਬੱਸਾਂ ਦੀ ਵੀ ਚੈਕਿੰਗ ਕੀਤੀ ਗਈ। ਇਸ ਤੋਂ ਇਲਾਵਾ ਸਟੈਂਡ ਦੇ ਵਿੱਚ ਖੜੇ ਵਾਹਨ ਜਿਹੜੇ ਨੇ, ਉਹਨਾਂ ਦੀ ਵੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਜਿਹੜੇ ਮੁਸਾਫਿਰ ਹੋਟਲਾਂ, ਧਰਮਸ਼ਾਲਾ ਦੇ ਵਿੱਚ ਰੁਕੇ ਹੋਏ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ ਗਈ, ਉਹਨਾਂ ਤੋਂ ਵੀ ਪੁੱਛ ਪੜਤਾਲ ਕੀਤੀ ਗਈ ਹੈ। ਇਸ ਪੂਰੀ ਚੈਕਿੰਗ ਤੋਂ ਬਾਅਦ ਪੁਲਿਸ ਮੁਲਾਜ਼ਮ ਨਰਿੰਦਰ ਸਿੰਘ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਮੀਡੀਆ ਨੂੰ, ਆਓ ਸੁਣਦੇ ਹਾਂ। Sky News Punjab ਦੇ ਲਈ ਬਠਿੰਡਾ ਤੋਂ ਧੀਰਜ ਗਰਗ ਦੀ ਰਿਪੋਰਟ।
ਪੰਜਾਬ ਸਰਕਾਰ ਦਾ ਜਿਹੜਾ ਅਭਿਆਨ ਚੱਲ ਰਿਹਾ ਸਾਡਾ ਯੁੱਧ ਨਸ਼ਾ ਵਿਰੁੱਧ ਦੇ, ਅੱਜ ਬਠਿੰਡਾ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਦੀ ਜਿਹੜੀ ਹੈਗੀ ਹੈ ਸਾਡਾ ਕੈਸ ਆਪਰੇਸ਼ਨ ਚੱਲ ਰਿਹਾ, ਜਿਸ ਦੇ ਵਿੱਚ ਅਸੀਂ ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ, ਜਿੱਦਾਂ ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ ਤੇ ਨਾਲ ਸਾਡੇ ਪੀਸੀਆਰ ਦੀ ਪਾਰਟੀਆਂ। ਇਸ ਤੋਂ ਇਲਾਵਾ ਸਾਡੀ ਰਿਜ਼ਰਵ ਫੋਰਸ ਅਸੀਂ ਜਿਹੜੀ ਹੈਗੀ ਹੈ, ਜਿੱਦਾਂ ਕਿ ਐਂਟੀ ਸਬੋਟਾਜ ਟੀਮ ਹੈਗੀ ਹੈ, ਸਾਰੀ ਟੀਮ ਲੈ ਕੇ ਅਸੀਂ ਇੱਥੇ ਚੈੱਕ ਕਰਨ ਵਾਸਤੇ ਆਏ ਹੋਏ ਹਾਂ, ਜਿਸ ਦੇ ਵਿੱਚ ਜਿਹੜੀ ਸਾਰੀਆਂ ਟੀਮਾਂ ਦੀ ਸੁਪਰਵਿਜ਼ਨ ਜਿਹੜੀ ਹੈਗੀ ਡੀਐਸਪੀ ਸਿਟੀ 1 ਸਰਦਾਰ ਹਰਬੰਸ ਸਿੰਘ ਜੀ ਕਰ ਰਹੇ ਹੈ। ਇਹਦੇ ਵਿੱਚ ਮੇਨਲੀ ਜਿਹੜਾ ਹੈਗਾ, ਕਿਉਂਕਿ ਅਸੀਂ ਜਿੱਦਾਂ ਵੱਖ-ਵੱਖ ਤਰ੍ਹਾਂ ਦੇ ਆਪਰੇਸ਼ਨ ਅਸੀਂ ਜਿਹਦੇ ਪਲਾਨ ਕੀਤੇ ਆ, ਜਿਹਦੇ ਵਿੱਚ ਸਪੈਸ਼ਲ ਨਾਕਾਬੰਦੀ, ਜਿਹੜੇ ਸਿਟੀ ਸੀਲਿੰਗ, ਡਿਸਟ੍ਰਿਕਟ ਸੀਲਿੰਗ, ਜਿਹੜੇ ਹੌਟ ਸਪੌਟ ਦੀ ਕੈਸ ਆਪਰੇਸ਼ਨਸ ਹੈਗੇ ਆ, ਇਸ ਦੇ ਉਸੇ ਲੜੀ ਦੇ ਤਹਿਤ ਹੀ ਅੱਜ ਬੱਸ ਸਟੈਂਡ ਦੀ ਜਿਹੜੀ ਹੈਗੀ ਹੈ ਤੇ ਰੇਲਵੇ ਸਟੇਸ਼ਨ ਦੀ ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਸਾਡਾ ਮੇਨ ਪਰਪਸ ਹੈਗਾ ਜਿਹੜਾ ਕੋਈ ਵੀ ਬੰਦੇ ਜਿਹੜੇ ਸ਼ੱਕੀ ਬੰਦੇ ਨੇ, ਜਿਹੜੇ ਕੋਈ ਸਾਨੂੰ ਸਸਪੈਕਟਡ ਲੱਗਦੇ ਨੇ, ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਦੀ ਪੁੱਛਗਿੱਛ ਕਰਨੀ, ਕਿਉਂਕਿ ਕਈ ਵਾਰੀ ਕੋਈ ਹੋ ਸਕਦਾ ਕਿ ਇਹਨਾਂ ਨੇ ਪੁਆਇੰਟਸ ਉੱਪਰ ਕੋਈ ਫੁੱਟਫਾਲ ਕਾਫੀ ਜ਼ਿਆਦਾ ਹੁੰਦੀ ਹੈ। ਸੋ ਇਹਨਾਂ ਸਾਰੇ ਪੁਆਇੰਟਸ ਨੂੰ ਮੱਦੇਨਜ਼ਰ ਰੱਖਦੇ ਸਾਡੇ ਵੱਲੋਂ ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ।
ਕਿਹੜੇ ਬੱਸ ਸਟੈਂਡ ਤੇ ਕਿਹੜੀ ਕਿਹੜੀ ਜਗ੍ਹਾ 'ਤੇ ਕੀਤੀ ਹੈ?
ਇੱਥੇ ਵਿੱਚ ਜਿਹੜੇ ਮੇਨ ਜਿਹੜਾ ਅੱਜ ਫੋਕਸ ਸਾਡਾ ਹੈਗਾ ਬੱਸ ਸਟੈਂਡ ਬਠਿੰਡਾ ਹੈਗਾ। ਉਸ ਤੋਂ ਇਲਾਵਾ ਜਿਹੜੇ ਲੋਕਲ ਜਿਹੜੇ ਜਿਵੇਂ ਤਲਵੰਡੀ ਸਾਬੋ, ਰਾਮਪੁਰਾ ਫੂਲ, ਉੱਥੇ ਲੋਕਲ ਬੱਸ ਸਟੈਂਡ ਦੀ ਚੈਕਿੰਗ ਲੋਕਲ ਸਬ division DSPs ਵੱਲੋਂ ਕੀਤੀ ਜਾ ਰਹੀ
ਅੰਦਰ ਜਿਵੇਂ ਬੱਸਾਂ ਦੇ ਵਿੱਚ ਵੀ ਚੈਕਿੰਗ ਕੀਤੀ ਹੈ?
ਹੈ। ਸ਼ੋਰ, ਡੈਫੀਨਿਟਲੀ ਜਿਹੜੀ ਇਹਦੇ ਵਿੱਚ ਅਸੀਂ ਕੱਲੀ ਕੱਲੀ ਚੀਜ਼ ਬੱਸਾਂ ਦੇ ਅੰਦਰ ਨਾਲ ਜਿਹੜੇ ਕਾਊਂਟਰਸ ਹੈਗੇ ਉਹਨਾਂ ਦੀ, ਇਸ ਤੋਂ ਇਲਾਵਾ ਸਾਡੇ ਕੋਲ ਇੱਕ ਡੌਗ ਸਕੁਆਡ ਦੀ ਟੀਮ ਵੀ ਹੈਗੀ ਹੈ ਜਿਹੜੀ ਮਦਦ ਦੇ ਨਾਲ ਅਸੀਂ ਚੈਕਿੰਗ ਕਰਦੇ
ਜਿਵੇਂ ਹੋਟਲਾਂ, ਧਰਮਸ਼ਾਲਾ 'ਚ ਵੀ ਲੋਕ ਆ ਕੇ ਠਹਿਰਦੇ, ਉੱਥੇ ਵੀ ਚੈਕਿੰਗ?
ਹਾਂ। ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਕਿ ਜਿਹੜਾ ਸਾਡਾ ਇਹ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਅਸੀਂ ਵੱਖ-ਵੱਖ ਪਲਾਨਸ ਕੀਤੇ ਆ, ਜਿਹਦੇ ਵਿੱਚ ਡੇ ਟੂ ਡੇ ਐਕਟੀਵਿਟੀ ਦੇ ਤਹਿਤ ਅਸੀਂ ਵੱਖ-ਵੱਖ ਸਰਚ ਆਪਰੇਸ਼ਨ ਕਰਦੇ ਹਾਂ। ਉਸੇ ਸਰਚ ਆਪਰੇਸ਼ਨ ਦੇ ਤਹਿਤ ਹੀ ਜਿੱਦਾਂ ਸਾਡੇ ਇੱਕ ਕੁਛ ਅਸੀਂ ਦਿਨ ਆਇਡੈਂਟੀਫਾਈ ਕੀਤੇ ਜਿਸ ਦੇ ਵਿੱਚ ਅਸੀਂ ਧਰਮਸ਼ਾਲਾ ਜਾਂ ਜਿਹੜੇ ਹੋਟਲਸ ਹੈਗੇ ਉਹਨਾਂ ਦੀ ਸਰਚ ਕਰਾਂਗੇ, ਤੋ ਸ਼ੋਰਲੀ ਅਸੀਂ ਜਿਹੜੀ ਹੈਗੀ ਉਸ ਪੁਆਇੰਟ ਨੂੰ ਵੀ ਕੰਸੀਡਰ ਕਰਕੇ ਉੱਥੇ ਵੀ ਸਰਚ ਕੀਤੀ ਜਾਊਗੀ।
ਪਬਲਿਕ ਨੂੰ ਕੀ ਕਹਿਣਾ ਚਾਹੁੰਦਾ, ਜਿਵੇਂ ਕਈ ਵਾਰੀ ਲਵਾਰਸ ਚੀਜ਼ਾਂ ਪਈਆਂ ਹੁੰਦੀਆਂ, ਲੋਕ ਛੇੜਨ ਲੱਗ ਜਾਂਦੇ ਆ?
ਸਾਡੀ ਪਬਲਿਕ ਨੂੰ ਇਹੀ ਅਪੀਲ ਹੈ ਕਿ ਜਦੋਂ ਵੀ ਕੋਈ ਲਵਾਰਸ ਚੀਜ਼ ਕਿਸੇ ਦੇ ਸਾਹਮਣੇ ਆਉਂਦੀ ਹੈ, ਧਿਆਨ ਦੇ ਵਿੱਚ ਆਉਂਦੀ ਹੈ, ਤਾਂ ਤੁਰੰਤ ਪੁਲਿਸ ਕੰਟਰੋਲ ਰੂਮ ਨੂੰ ਸੂਚਨਾ ਦਿੱਤੀ ਜਾਵੇ। ਖੁਦ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਛੇੜਛਾੜ ਨਾ ਕੀਤੀ ਜਾਵੇ।